ਤਾਂਤਨ ਸ਼੍ਰੀ ਗੁਰੂ ਰਾਮਦਾਸ ਜੀ ਦੇ ਪ੍ਰਕਾਸ਼ ਪੁਰਪਰਵ ਦੇ ਦਿਹਾੜੇ ਨੂੰ ਸਮਰਪਿਤ ਹਾਂਡਾ ਮਾਰਕੀਟ ਕਿਓ ਮੰਡੀ ਨਜ਼ਦੀਕ ਵਿਸ਼ਾਲ ਲੰਗਰ ਲਗਾਇਆ ਗਿਆ ਇਸ ਮੌਕੇ ਪ੍ਰਧਾਨ ਸੁਖਪਾਲ ਸਿੰਘ ਬਾਜਵਾ ਨੇ ਕਿਹਾ ਕਿ ਤਾਂਤਨ ਸ਼੍ਰੀ ਗੁਰੂ ਰਾਮਦਾਸ ਜੀ ਦੀ ਕਿਰਪਾ ਨਾਲ ਉਹ ਹਰ ਸਾਲ ਲੰਗਰ ਲਗਾਉਂਦੇ ਹਨ ਅਤੇ ਸੰਗਤਾਂ ਵੱਡੀ ਗਿਣਤੀ ਵਿੱਚ ਹੁਮ ਹਮਾ ਕੇ ਇੱਥੇ ਪਹੁੰਚਦੀਆਂ ਹਨ ਅਤੇ ਉਹਨਾਂ ਨੂੰ ਲੰਗਰ ਵੀ ਛਕਾਇਆ ਜਾਂਦਾ ਹੈ ਉਹਨਾਂ ਨੇ ਕਿਹਾ ਕਿ ਤਾਂਤਨ ਸ਼੍ਰੀ ਗੁਰੂ ਰਾਮਦਾਸ ਜੀ ਦੀ ਕਿਰਪਾ ਸਾਰਿਆਂ ਤੇ ਬਣੀ ਰਹੇ ਹਰ ਪਾਸੇ ਸੁਖ ਸ਼ਾਂਤੀ ਤੇ ਖੁਸ਼ਹਾਲੀ ਛਾਈ ਰਹੇ ਅਤੇ ਲੋਕ ਵੱਧ ਤੋਂ ਵੱਧ ਗੁਰੂ ਘਰ ਨਾਲ ਜੁੜ ਕੇ ਆਪਣਾ ਜੀਵਨ ਸਫਲਾ ਕਰਨ ਫਾਸਟਵੇ ਚੈਨਲ ਵੇਖਣ ਵਾਲੇ ਮੇਰੇ ਦਰਸ਼ਕਾਂ ਨੂੰ ਸਤਿ ਸ੍ਰੀ ਅਕਾਲ ਮੈਂ ਅਮਰੀਕ ਸਿੰਘ ਵੱੱਲਾ ਤੇ ਅੱਜ ਮੈਂ ਆਇਆ ਹਾਂ ਹਾਂਡਾ ਮਾਰਕੀਟ ਜਿੱਥੇ ਕਿ ਅੱਜ ਸ੍ਰੀ ਗੁਰੂ ਰਾਮਦਾਸ ਜੀ ਦਾ ਪ੍ਰਕਾਸ਼ ਦਿਹਾੜਾ ਮਨਾਉਂਦੇ ਹੋਏ ਇੱਥੋਂ ਦੀ ਸੰਗਤ ਵੱਲੋਂ ਲੰਗਰ ਲਗਾਇਆ ਗਿਆ ਤੇ ਲੋਕਾਂ ਨੂੰ ਬੜੇ ਉਤਸ਼ਾਹ ਨਾਲ ਪਰਤਾਇਆ ਗਿਆ ਤੇ ਮੈਂ ਗੱਲਬਾਤ ਕਰਦਾ ਹਾਂ ਸਰਦਾਰ ਸੁਖਬਾਲ ਸਿੰਘ ਬਾਜਵਾ ਜੀ ਨਾਲ ਹਾਂਜੀ ਸਰ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਪਹਿਲਾਂ ਤਾਂ ਸਾਰੇ ਨਾਨਕ ਨਾਮ ਲੈਵਾ ਸੰਗਤ ਨੂੰ ਗੁਰੂ ਰਾਮਦਾਸ ਜੀ ਦੇ ਗੁਰਪੁਰਬ ਦੀਆਂ ਲੱਖ ਲੱਖ ਵਧਾਈਆਂ ਜੋ ਕਿ ਹਰ ਸਾਲ ਦੀ ਤਰ੍ਹਾਂ ਗੁਰੂ ਸਾਹਿਬ ਦੀ ਕਿਰਪਾ ਦੇ ਨਾਲ ਅਸੀਂ ਹਰ ਸਾਲ ਗੁਰੂ ਰਾਮਦਾਸ ਜੀ ਦੇ ਗੁਰਪੁਰਬ ਤੇ ਇੱਥੇ ਲੰਗਰ ਜੋ ਕਿ ਹਰ ਸਾਲ ਮਨਾਉਂਦੇ ਆਂ ਮਾਰਕੀਟ ਦੇ ਸਹਿਯੋਗ ਦੇ ਨਾਲ ਸੋ ਇਸ ਸਾਨੂੰ ਵਡਭਾਗੇ ਆ ਅਸੀਂ ਕਿਉਂਕਿ ਇਸ ਮਾਰਕੀਟ ਦਾ ਨਾਂ ਵੀ ਗੁਰੂ ਰਾਮਦਾਸ ਮਾਰਕੀਟ ਹੈ ਤੇ ਸਾਰੇ ਰਲ ਮਿਲ ਕੇ ਅਸੀਂ ਇੱਥੇ ਗੁਰਪੁਰਬ ਮਨਾਉਂਦੇ ਆਂ ਔਰ ਅੱਜ ਤੇ ਬਹੁਤ ਹੀ ਵੱਡਾ ਦਿਨ ਹੈ ਇੱਥੇ ਸਾਰੇ ਲਗਭਗ ਸਾਰੇ ਥਾਵਾਂ ਤੇ ਬਹੁਤ ਜ਼ਿਆਦਾ ਲੰਗਰ ਲੱਗੇ ਨੇ ਔਰ ਸਾਰਾ ਹੀ ਸਿੱਖ ਜਗਤ ਜੋ ਕਿ ਇੱਥੇ ਅਮਰਸਰ ਵਿੱਚ ਵਿਕੇ ਆ ਕੇ ਦਰਸ਼ਨ ਦਿਦਾਰੇ ਕਰਦਾ ਹੈ ਕਿਉਂਕਿ ਸਭ ਤੋਂ ਵੱਡਾ ਸਥਾਨ ਹੀ ਇੱਥੇ ਇਹ ਮੰਨਿਆ ਗਿਆ ਹੈ। ਤੋਂ ਬਹੁਤ ਬਹੁਤ ਧੰਨਵਾਦੀਆਂ ਜੀ ਆਈਓ ਸੰਗਤ ਦਾ ਵੀ ਔਰ ਸਮੂਹ ساری ਮਾਰਕੀਟ ਦੇ ਮੈਂਬਰ ਸਾਹਿਬਾਨਾਂ ਦਾ ਵੀ ਗੁਰੂ ਸਾਹਿਬ ਦਾ ਵੀ ਜਿਨ੍ਹਾਂ ਸਾਡੇ ਤੇ ਕਿਰਪਾ ਕੀਤੀ ਆਪਣਾ ਆਸ਼ੀਰਵਾਦ ਰੱਖਣਾ ਹਮੇਸ਼ਾ ਹੀ ਬਣਾ ਕੇ ਰੱਖਣਾ ਗਾਂ ਤੋਂ ਵੀ ਇਸੇ ਤਰ੍ਹਾਂ ਸਾਥੋਂ ਸੇਵਾ ਲੈਂਦੇ ਰਹਿਣ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਇਹ ਸਨ ਸਰਦਾਰ ਸੁਖਬਾਤ ਸਿੰਘ ਬਾਦਵਾ ਜਿਨ੍ਹਾਂ ਨੇ ਕਿਹਾ ਕਿ ਸ੍ਰੀ ਗੁਰੂ ਰਾਮਦਾਸ ਜੀ ਸਾਡੇ ਸਾਰੇ ਅੰਮ੍ਰਿਤਸਰ ਤੇ ਕਿਰਪਾ ਬਣਾਈ ਰੱਖਣਾ ਤੇ ਖੁਸ਼ਹਾਲ ਹੋਣ ਤੇ ਉਹਨਾਂ ਦੀਆਂ ਉਹਨਾਂ ਨੂੰ ਕੋਈ ਵੀ ਮੁਸ਼ਕਲ ਨਾ ਆਵੇ ਉਹਨਾਂ ਨੇ ਕਿਹਾ ਕਿ ਇਸ ਮਾਰਕੀਟ ਦਾ ਨਾਮ ਹੀ ਗੁਰੂ ਰਾਮਦਾਸ ਜੀ ਮਾਰਕੀਟ ਦੇ ਨਾਮ ਤੇ ਹੀ ਰੱਖਿਆ ਗਿਆ ਹੈ ਸੋ ਇਹਨਾਂ ਦਾ ਕਹਿਣਾ ਹੈ ਕਿ ਵਾਹਿਗੁਰੂ ਦੀ ਕਿਰਪਾ ਨਾਲ ਸਾਰੇ ਸੰਸਾਰ ਤੇ ਸੁੱਖ ਹੋਣ ਤੇ ਅੱਜ ਬਹੁਤ ਵੱਡਾ ਦਿਨ ਹੈ ਤੇ ਬੜੇ ਵੱਡੇ ਪੱਦਰ ਤੇ ਇਹ ਮਨਾਇਆ ਜਾਂਦਾ ਹੈ ਫਾਸਟਵੇ ਚੈਨਲ ਤੋਂ ਅਮਰੀਕ ਸਿੰਘ ਵੱੱਲਾ ਦੀ ਰਿਪੋਰਟ ਅਮਰਸਾ